ਇਹ ਨਸ਼ਾ ਉਸ ਵੇਲੇ ਬਰਾਮਦ ਹੁੰਦਾ ਹੈ ਜਦੋਂ ਯੁੱਧ ਨਸ਼ਿਆਂ ਵਿਰੁੱਧ ਹੋ ਰਿਹਾ ਹੋਵੇ, ਤੇ ਜਿਨ੍ਹਾਂ ਨੇ ਯੁੱਧ ਕਰਨਾ ਤੇ ਯੁੱਧ ਕਰਨ ਵਾਲੇ ਯੋਧੇ ਹੀ ਮਤਲਬ ਜਿਹੜੇ ਹੈਗੇ ਉਹਨਾਂ ਦੀਆਂ ਜੇਬਾਂ 'ਚ ਨਸ਼ਾ ਤੁਰਿਆ ਫਿਰਦਾ ਤੇ ਬੰਦ ਕਿਵੇਂ ਹੋ ਜਾਊਗਾ? ਦੂਜੀ ਗੱਲ ਇਹ ਕਿ ਹਕੂਮਤ ਨੂੰ ਦੇਖਣਾ ਚਾਹੀਦਾ। ਪ੍ਰਕਾਸ਼ ਸਿੰਘ ਬਾਦਲ ਆਖਦੇ ਹੁੰਦੇ ਸੀ ਕਿ ਮੈਨੂੰ ਕਣ ਕਣ ਦਾ ਪਤਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਮੁੱਖ ਮੰਤਰੀ ਦੇ ਕੋਲੇ ਬੜੀ ਪਾਵਰ ਹੁੰਦੀ ਹੈ, ਕੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਡੀਆਂ ਕਿਹੜੀਆਂ ਕਿਹੜੀਆਂ ਕਾਲੀਆਂ ਭੇਡਾਂ ਸਾਡੇ ਕੋਲ, ਕਿੰਨੇ ਕੁ ਬੰਦਿਆਂ ਨੂੰ ਸਜ਼ਾਵਾਂ ਦਿੱਤੀਆਂ ਤੁਸੀਂ ਕਿ ਇਸੇ ਨੂੰ ਟੈਸਟ ਕੇਸ ਬਣਾਓ? ਇਸ ਬੀਬੀ ਦੇ ਨਾਲ ਕਿਹਦੀ ਕਿਹਦੀ ਇਨਵੋਲਵਮੈਂਟ ਹੈ? ਕੋਈ ਪਹਿਲਾ ਕੇਸ ਥੋੜਾ ਹੀ ਹੈ। ਗੁਰਮੀਤ ਕੌਰ, ਉਹ ਕਿੰਨੇ ਚਿਰ ਦੀ ਰੌਲਾ ਪਾਉਂਦੀ ਫਿਰਦੀ ਹੈ, ਕਿੰਨੇ ਚਿਰ ਦੀ ਉਹ ਗੱਲ ਕਰਦੀ ਫਿਰਦੀ ਹੈ, ਇਹਦਾ ਮਤਲਬ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇਹਦਾ। ਬੀਬੀ ਦੇ ਕੋਲੋਂ ਕਹਿੰਦੇ ਦੋ ਆਈਫੋਨ ਮਿਲੇ। ਉਹ ਆਈਫੋਨ ਤਾਂ ਹੁਣ ਜਿਹੜੀ ਕੇਸ ਪ੍ਰਾਪਰਟੀ ਹੈ, ਵੇਖ ਲੈਣ ਉਹ ਚੋਂ ਕੱਢ ਕੇ ਕਿਹਦੇ ਕਿਹਦੇ ਨਾਂ ਹੈ, ਕਿਹਦੇ ਕਿਹਦੇ ਨਾਲ ਗੱਲਾਂ ਹੋਣੀਆਂ, ਕੱਢ ਲੈਣ ਉਹਨਾਂ ਦੀਆਂ ਕਾਲਾਂ। ਤੇ ਜੇ ਕਾਲਾਂ ਕੱਢਣਗੇ ਤੇ ਵੱਡੇ ਵੱਡੇ IPS ਅਫਸਰ ਆ ਜਾਣਗੇ, ਮੈਂ ਗਰੰਟੀ ਨਾਲ ਕਹਿ ਸਕਦਾ। ਕੱਲ ਵੀ ਜਿਹੜੀ ਇਹ ਟਰੈਪ ਕਾਮਯਾਬ ਕਿਉਂ ਹੋ ਗਿਆ? ਇਹ ਟਰੈਪ ਇਸ ਕਰਕੇ ਹੋਇਆ ਕਿ ਫੋਰਸਾਂ ਦੋ ਸੀ, ਉਹ ਦੋ ਫੋਰਸਸ ਹੋ ਗਈਆਂ, IPS ਅਫਸਰ ਦੀ ਨਿਗਰਾਨੀ ਹੈ, ਪਾਸੇ ਤੇ ਖੜੋਤਾ ਹੈ ਔਰ ਉਹਨਾਂ ਨੇ ਮਤਲਬ ਜਿਹੜਾ ਹੈਗਾ ਸਾਰਾ ਕੁਝ ਬਰਾਮਦ ਕਰ ਲਿਆ। ਉਹ ਤਾਂ ਬੀਬੀ ਤਾਂ ਗੁਰਮੀਤ ਕੌਰ ਤਾਂ ਕਹਿੰਦੀ ਹੈ ਕਿਲੋ ਦੇ ਕਰੀਬ ਸੀ ਮਾਲ, ਤੇ ਗ੍ਰਾਮ ਤਾਂ 17 ਹੀ ਬਰਾਮਦ ਹੁੰਦਾ ਨਾ, ਠੀਕ ਹੈ। ਇਹ ਇਸ ਕਰਕੇ ਜੇ ਲੱਭਣਾ ਹੋਵੇ, ਕੀ ਨਹੀਂ ਲੱਭ ਸਕਦਾ? ਕਿਸੇ ਬੰਦੇ ਦੀ ਪਛਾਣ ਆਪਾਂ ਉਹਦੇ ਕੱਪੜਿਆਂ ਤੋਂ ਕਰਦੇ ਹਾਂ, ਉਹਦੇ ਕੱਪੜੇ ਕਿਹੋ ਜਿਹੇ ਹੈ, ਕੱਪੜਿਆਂ ਤੋਂ ਤਾਂ ਬੜਾ ਕੁਝ ਪਤਾ ਲੱਗ ਜਾਂਦਾ ਵੀ ਕੌਣ ਕੀ ਹੈ, ਬੜਾ ਕੁਝ ਕੱਪੜੇ ਬੋਲਦੇ ਹੁੰਦੇ ਆ।
ਤਾਂ ਲੱਗਦਾ ਕਿ ਜੇਕਰ ਪੁਲਿਸ ਸਹੀ ਜਾਂਚ ਕਰੇ ਜਾਂ ਸਹੀ ਤਰੀਕੇ ਦੇ ਨਾਲ ਜਾਂਚ ਇਸ ਚੀਜ਼ ਦੀ ਹੋਵੇ ਤਾਂ ਬਹੁਤ ਵੱਡੇ ਵੱਡੇ ਮਗਰਮੱਛਾਂ ਨੂੰ ਹੱਥ ਪੈ ਸਕਦਾ।
ਤੁਹਾਡਾ ਮਤਲਬ ਜਿਹੜਾ ਇਸ ਮਾਧਿਅਮ ਦੇ ਰਾਹੀਂ ਮੈਂ ਇੱਕ ਸਵਾਲ ਪਾ ਦਿੰਦਾ, ਸਰਕਾਰ ਦੀ ਇਮਾਨਦਾਰੀ ਇਸੇ ਗੱਲ ਤੋਂ ਦੇਖੀ ਜਾਊ, ਇਹਦੀ ਜਾਂਚ ਸਿਰਫ ਤੇ ਸਿਰਫ ਨਿਲਭ ਕਿਸ਼ੋਰ ਨੂੰ ਦੇ ਦਿਓ। ਨਿਲਭ ਕਿਸ਼ੋਰ ਜਿਹੜੇ ਇੱਕ ਅਜਿਹੇ IPS ਅਫਸਰ ਹੈ ਜੀ, ਜਾਂਚ ਉਹਨਾਂ ਨੂੰ ਕਹਿ ਦੇਣ ਜੀ ਫ੍ਰੀ ਹੈਂਡ ਹੈ ਤੁਹਾਨੂੰ, ਤੁਸੀਂ ਕਰਦੇ 2 ਘੰਟੇ ਸਭ ਨੂੰ ਨੰਗੇ ਕਰ ਦੇਣਗੇ। ਕਹਿੰਦੇ ਬੀਬੀ ਦੀ ਜਿਹੜੀ ਹੈਗੀ ਆ ਅਸਲ ਪੋਸਟਿੰਗ ਤਾਂ ਜਿਹੜੀ ਆ ਮਾਨਸਾ ਜ਼ਿਲ੍ਹੇ ਦੀ ਹੈ, ਲੇਕਿਨ ਉਹਦੀ ਜਿਹੜੀ ਹੈਗੀ ਆ ਉਹਨੂੰ ਅਟੈਚ ਕੀਤਾ ਬਠਿੰਡੇ 'ਚ। ਔਰ ਬਠਿੰਡੇ 'ਚ ਅਟੈਚ ਕਿੱਥੇ ਕੀਤਾ? ਕਹਿੰਦੇ ਜੀ ਹਸਪੀਟਲ 'ਚ ਅਟੈਚ ਕੀਤਾ, ਪੁਲਿਸ ਦਾ ਹਸਪੀਟਲ ਹੈ। ਉਹ ਕਾਂਸਟੇਬਲ ਹੈ, ਉਹ ਕੋਈ ਫਾਰਮਾਸਿਸਟ ਨਹੀਂ ਹੈ, ਉਹ ਕੋਈ ਨਰਸ ਨਹੀਂ ਹੈ, ਉਹ ਕੋਈ ਹੈਲਥ ਵਰਕਰ ਨਹੀਂ ਹੈ। ਤੇ ਕਹਿੰਦੇ ਬੀਬੀ ਐਪਰਨ ਪਾ ਲੈਂਦੀ ਸੀ, ਐਪਰਨ ਪਾ ਕੇ ਤੇ ਹੱਥੋਂ ਲੋਕਾਂ ਦੇ ਬਲੱਡ ਪ੍ਰੈਸ਼ਰ ਦੇਖ ਰਹੀ ਸੀ। ਪੁਲਿਸ ਵਾਲੇ ਤੋਂ ਆਪਾਂ ਇਹ ਤਾਂ ਆਸ ਕਰ ਸਕਦੇ ਹਾਂ ਵੀ ਉਹ ਤਫਤੀਸ਼ ਕਰ ਸਕਦਾ ਹੈ। ਜੇ ਜ਼ਿਆਦਾ ਸਖਤ ਹੋਵੇ ਤਾਂ ਆਪਾਂ ਕਹਿੰਦੇ ਵੀ ਚਾਰ ਚਪੇੜਾਂ ਮਾਰ ਸਕਦਾ ਹੈ। ਪਰ ਪੁਲਿਸ ਵਾਲਾ ਜਿਹੜਾ ਹੈਗਾ ਬੰਦਾ, ਉਹ ਬਲੱਡ ਪ੍ਰੈਸ਼ਰ ਚੈੱਕ ਕਰੇ, ਇਹ ਤਾਂ ਗੱਲ ਅਣਹੋਣੀ ਜਿਹੀ ਲੱਗਦੀ ਹੈ।
ਥਾਰ ਵਾਲੀ ਬੀਬੀ ਚਿੱਟੇ ਦੇ ਨਾਲ ਜਿਹੜੀ ਹੈਗੀ ਆ ਉਹ ਫੜੀ ਜਾਂਦੀ ਆ। ਇਹ ਵੀ ਪਤਾ ਲੱਗਿਆ ਕਿ 2-2 ਕਰੋੜ ਦੀਆਂ ਕੋਠੀਆਂ, ਇਹ ਵੀ ਪਤਾ ਲੱਗਿਆ ਕਿ ਇਕੱਲੀ ਥਾਰ ਹੀ ਨਹੀਂ, ਨਾਲ ਵਰਨਾ ਗੱਡੀ, ਨਾਲ ਆਡੀ ਗੱਡੀ ਤੇ ਰੋਲੈਕਸ, ਮਤਲਬ ਮਹਿੰਗੇ ਮਹਿੰਗੇ ਸ਼ੌਂਕ ਇੱਕ ਕਾਂਸਟੇਬਲ ਬੀਬੀ ਦੇ ਵੱਲੋਂ ਪੁਗਾਏ ਜਾਣੇ। ਹਾਲਾਂਕਿ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਬਠਿੰਡੇ ਦੇ ਵਿੱਚ ਜਿਹੜੀ ਹੈਗੀ ਆ ਉਹ ਕਰ ਰਹੇ ਸੀ। ਇਹ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇੱਕ ਇਹ ਹੈ, ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ, ਮੈਂ ਗੁਰਬਾਣੀ ਨੂੰ ਉਵੇਂ ਜਿਵੇਂ ਤੁਕ ਤਾਂ ਨਹੀਂ ਬੋਲ ਸਕਦਾ, ਪਰ ਉਹਦਾ ਭਾਵ ਅਰਥ ਇਹ ਬਣਦਾ ਵੀ ਕਿ ਪਾਪਾਂ ਬਿਨਾਂ ਇਕੱਠੀ ਨਹੀਂ ਹੁੰਦੀ ਮਾਇਆ ਤੇ ਮਰਿਆਂ ਨਾਲ ਜਾਂਦੀ ਨਹੀਂ। ਬਗੈਰ ਪਾਪਾਂ ਤੋਂ ਪੈਸਾ ਨਹੀਂ ਇਕੱਠਾ ਹੁੰਦਾ। ਤੁਸੀਂ ਆਪਣੀ ਨੌਵਾਂ ਦਸਾਂ ਦੀ ਕਮਾਈ ਕਰਦੇ ਹੋ, ਦੋ ਬੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਟੀ ਨਾਲ ਮਿੱਟੀ ਹੁੰਦੇ ਫਿਰਦੇ ਹੋ, ਕਦੇ ਕਿਤੇ ਕਦੇ ਕਿਤੇ, ਉਹਨਾਂ ਥਾਵਾਂ ਤੇ ਜਾਂਦੇ ਹੋ ਜਿੱਥੇ ਗੋਲੀ ਵੀ ਵੱਜ ਸਕਦੀ ਹੈ, ਜਿੱਥੇ ਸਿਰ 'ਚ ਡਾਂਗ ਵੀ ਵੱਜ ਸਕਦੀ ਹੈ, ਬੰਦਾ ਮਰ ਵੀ ਸਕਦਾ ਹੈ। ਪਰ ਤੁਸੀਂ ਇਹ ਦੇਖੋ ਵੀ ਤੁਹਾਡੇ ਕੋਲ ਇਹ ਲੀੜੇ ਕੱਪੜੇ ਤੋਂ ਬਗੈਰ ਹੋਰ ਹੈ ਕੀ?
ਬਿਲਕੁਲ।
ਠੀਕ ਹੈ ਨਾ? ਇੱਕ ਪਾਸੇ ਇੱਕ ਜਿਹੜੀ ਕਾਂਸਟੇਬਲ ਹੈ, ਜੇ ਆਪਾਂ ਉਹਦੀ ਮੈਕਸੀਮਮ, ਜੇ ਸੀਨੀਅਰ ਕਾਂਸਟੇਬਲ ਦੀ ਜੇ ਆਪਾਂ ਮੈਕਸੀਮਮ ਤਨਖਾਹ ਲਾ ਲਈਏ ਤਾਂ ਅੱਜ ਕੱਲ੍ਹ 70,000 ਹੋਊ।
ਬਿਲਕੁਲ, ਇੰਨੀ ਕੁ ਹੈ।
70,000 ਤਨਖਾਹ ਜਿਹੜੀ ਹੈਗੀ ਹੈ ਉਹ, ਚਲੋ ਧੀ ਭੈਣ ਸਭ ਦੀ ਸਾਂਝੀ ਹੁੰਦੀ ਹੈ, ਆਪਾਂ ਉਹ ਵੀ ਨਹੀਂ ਗੱਲ ਕਰਦੇ, ਲੇਕਿਨ ਜੋ ਉਹਦੀਆਂ ਰੀਲਾਂ ਦੇ ਵਿੱਚ ਉਹਦੇ ਕੱਪੜੇ ਪਾਏ ਦੇਖਦੇ ਆ, 70,000 ਰੁਪਏ ਦੀ ਆਮਦਨ ਵਾਲਾ ਬੰਦਾ ਤਾਂ ਉਹੋ ਜਿਹੇ ਕੱਪੜੇ ਨਹੀਂ ਪਾ ਸਕਦਾ, ਚਾਹੇ ਬੰਦਾ ਹੋਵੇ ਚਾਹੇ ਬੁੜ੍ਹੀ ਹੋਵੇ।
ਬਿਲਕੁਲ।
ਮੈਨੂੰ ਨਹੀਂ ਪਤਾ ਉਹਦੇ ਕੋਲੇ ਗੱਡੀਆਂ ਕਿੰਨੀਆਂ, ਜਿਹੜੀਆਂ ਤੁਸੀਂ ਦੱਸੀ ਜਾਂਦੇ ਹੋ ਵੀ ਜਿਹੜੀ ਲੋਕਾਂ ਦੀ ਦੰਦ ਕਥਾ ਜੀ ਇੰਨੀਆਂ ਗੱਡੀਆਂ ਹੈਗੀਆਂ, ਇਹ ਫਿਰ ਐਵੇਂ ਤਾਂ ਨਹੀਂ ਆਉਂਦੀਆਂ। ਜੇ ਇੰਨਾ ਪੈਸਾ ਉਹਦੇ ਕੋਲੇ ਹੈ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਤਾਂ ਆਉਂਦਾ ਹੀ ਆਉਂਦਾ ਨਾ। ਔਰ ਇਹਦੇ 'ਚ ਵੀ ਫਿਰ ਜੇ ਆਪਾਂ ਦੇਖੀਏ ਕਿ ਕੋਈ ਬੰਦਾ ਚਿੱਟੇ ਦਾ ਵਪਾਰ ਕਰੀ ਜਾਂਦਾ, ਕੋਈ ਕਾਰੋਬਾਰ ਕਰੀ ਜਾਂਦਾ, ਮੈਨੂੰ ਤਾਂ ਬੜੀ ਹੈਰਾਨੀ ਹੋਈ। ਕਹਿੰਦੇ ਬੀਬੀ ਦੀ ਜਿਹੜੀ ਹੈਗੀ ਆ ਅਸਲ ਪੋਸਟਿੰਗ ਤਾਂ ਜਿਹੜੀ ਹੈ ਮਾਨਸਾ ਜ਼ਿਲ੍ਹੇ ਦੀ ਹੈ।
ਬਿਲਕੁਲ।
ਲੇਕਿਨ ਉਹਦੀ ਜਿਹੜੀ ਹੈਗੀ ਆ ਉਹਨੂੰ ਅਟੈਚ ਕੀਤਾ ਬਠਿੰਡੇ 'ਚ। ਔਰ ਬਠਿੰਡੇ 'ਚ ਅਟੈਚ ਕਿੱਥੇ ਕੀਤਾ? ਕਹਿੰਦੇ ਜੀ ਹਸਪੀਟਲ 'ਚ ਅਟੈਚ ਕੀਤਾ ਹੈ, ਪੁਲਿਸ ਦਾ ਹਸਪੀਟਲ ਹੈ। ਉਹ ਕਾਂਸਟੇਬਲ ਹੈ, ਉਹ ਕੋਈ ਫਾਰਮਾਸਿਸਟ ਨਹੀਂ ਹੈ, ਉਹ ਕੋਈ ਨਰਸ ਨਹੀਂ ਹੈ, ਉਹ ਕੋਈ ਹੈਲਥ ਵਰਕਰ ਨਹੀਂ ਹੈ।
ਬਿਲਕੁਲ।
ਤੇ ਕਹਿੰਦੇ ਬੀਬੀ ਐਪਰਨ ਪਾ ਲੈਂਦੀ ਸੀ, ਐਪਰਨ ਪਾ ਕੇ ਤੇ ਹੱਥੋਂ ਲੋਕਾਂ ਦੇ ਬਲੱਡ ਪ੍ਰੈਸ਼ਰ ਦੇਖ ਰਹੀ ਸੀ। ਪੁਲਿਸ ਵਾਲੇ ਤੋਂ ਆਪਾਂ ਇਹ ਤਾਂ ਆਸ ਕਰ ਸਕਦੇ ਹਾਂ ਵੀ ਉਹ ਤਫਤੀਸ਼ ਕਰ ਸਕਦਾ ਹੈ। ਪੁਲਿਸ ਵਾਲੇ ਤੋਂ ਆਪਾਂ ਇਹ ਆਸ ਕਰ ਸਕਦੇ ਹਾਂ ਕਿ ਉਹ ਪੁੱਛਗਿੱਛ ਕਰ ਸਕਦਾ ਹੈ। ਜੇ ਜ਼ਿਆਦਾ ਸਖਤ ਹੋਵੇ ਤਾਂ ਆਪਾਂ ਕਹਿੰਦੇ ਵੀ ਚਾਰ ਚਪੇੜਾਂ ਮਾਰ ਸਕਦਾ ਹੈ। ਪਰ ਪੁਲਿਸ ਵਾਲਾ ਜਿਹੜਾ ਹੈਗਾ ਬੰਦਾ, ਉਹ ਬਲੱਡ ਪ੍ਰੈਸ਼ਰ ਚੈੱਕ ਕਰੇ, ਇਹ ਤਾਂ ਗੱਲ ਅਣਹੋਣੀ ਜਿਹੀ ਲੱਗਦੀ ਹੈ। ਠੀਕ ਹੈ, ਪੁਲਿਸ ਵਾਲਿਆਂ ਦੀ ਤਾਂ ਆਮ ਤੌਰ ਤੇ ਆਪਾਂ ਵੇਖਦੇ ਰਹੇ ਹਾਂ, ਭਗਵੰਤ ਮਾਨ ਦੀਆਂ ਆਪਾਂ ਪੁਰਾਣੀਆਂ ਵੇਖੀਏ ਜੇ ਸਕਿੱਟਾਂ ਦੇਖੀਏ, ਜਿੱਥੇ ਹੌਲਦਾਰ ਬਣ ਜਾਂਦੇ। ਕੱਲ੍ਹ ਵੀ ਉਹਨਾਂ ਨੇ ਹੌਲਦਾਰ ਦਾ ਜ਼ਿਕਰ ਕੀਤਾ ਹੈ ਵੀ ਦੋ ਦੋ ਪੱਗਾਂ ਹੁੰਦੀਆਂ ਸੀ, ਪੱਗਾਂ ਦੇ ਵਿੱਚ ਅਖਬਾਰ ਪਾਉਣਾ ਪੈਂਦਾ, ਕਿਵੇਂ ਬਾਹਰ ਲਿਜਾਣਾ ਪੈਂਦਾ, ਇਹ ਜਿਹੜੀ ਉਹ ਮਤਲਬ ਹੌਲਦਾਰ ਬਣਨਾ ਪੈਂਦਾ ਸੀ। ਠੀਕ ਹੈ, ਇਹ ਹੁਣ ਉਹ ਜਿਹੜੇ ਵੀ ਉਹ ਉਹਨਾਂ ਦਾ ਸੁਭਾਅ ਹੀ ਬੋਲ ਚਾਲ ਦਾ ਇਹੋ ਜਿਹਾ ਬਣ ਜਾਂਦਾ, ਉਹਨਾਂ ਦਾ ਕੋਈ ਸੇਵਾ ਨਾਲ ਤਾਂ ਗੱਲ ਹੀ ਨਹੀਂ ਰਹਿੰਦੀ।
ਤਾਂ ਚਰਚਾਵਾਂ, ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਡਿਊਟੀ ਹਾਲਾਂਕਿ ਮਾਨਸਾ ਦੇ ਵਿੱਚ ਸੀ, ਪਰ ਇੱਥੇ ਪੁਲਿਸ ਲਾਈਨ ਦੇ ਵਿੱਚ ਤੈਨਾਤ ਸੀਗੇ, ਹਸਪੀਟਲ ਦੇ ਵਿੱਚ, ਪੁਲਿਸ ਦੇ ਹਸਪੀਟਲ ਦੇ ਵਿੱਚ। ਚਰਚਾਵਾਂ ਜਿਵੇਂ ਹੁਣ ਅੱਜ ਵੀ ਇੱਕ ਗੁਰਮੀਤ ਕੌਰ ਲੇਡੀ ਸਾਹਮਣੇ ਆਏ ਨੇ, ਜਿਨ੍ਹਾਂ ਦੇ ਘਰ ਵਾਲੇ ਦੇ ਨਾਲ ਉਹਨਾਂ ਦੇ ਵੱਲੋਂ ਇਲਜ਼ਾਮ ਨੇ ਕਿ ਪਿਛਲੇ 2022 ਤੋਂ ਜਿਹੜੇ ਆ ਰਹਿ ਰਹੇ ਸੀ। ਤਾਂ ਇਹ ਵੀ ਚਰਚਾਵਾਂ ਸਾਹਮਣੇ ਆ ਰਹੀਆਂ ਕਿ ਕਿਤੇ ਨਾ ਕਿਤੇ ਹੱਥ ਕਿਸੇ ਵੱਡੇ ਆਫੀਸਰ ਲੌਬੀ ਦਾ ਸੀਗਾ ਜਾਂ ਵੱਡੇ ਵੱਡੇ ਅਫਸਰ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਇਨਵੋਲਵ ਸੀ ਕਿ ਲੰਬੇ ਸਮੇਂ ਤੋਂ ਇਹ ਕੁਝ ਜਿਹੜਾ ਹੈਗਾ ਚੱਲ ਰਿਹਾ ਸੀ।
ਸੀ, ਮੈਨੂੰ ਨਾ ਅਫਸੋਸ ਹੋ ਰਿਹਾ ਇਸ ਗੱਲ ਦਾ ਕਿ ਸਾਡੀ ਪੰਜਾਬ ਦੀ ਪੁਲਿਸ, ਜਿਹਨੂੰ ਬਹੁਤ ਕਾਬਲ ਪੁਲਿਸ ਮੰਨਿਆ ਜਾਂਦਾ ਹੈ, ਜਿਹਦੇ ਬਹੁਤ ਕਾਬਲ ਅਫਸਰ ਹੋਏ ਹੈ, ਇਹੋ ਜਿਹੇ ਅਫਸਰ ਹੋਏ ਆ ਜਿਨ੍ਹਾਂ ਦਾ ਸਵੇਰੇ ਉੱਠ ਕੇ ਅਸੀਂ ਨਾਂ ਲੈ ਸਕਦੇ ਹਾਂ। ਇਸ ਪੰਜਾਬ ਪੁਲਿਸ ਦੇ ਵਿੱਚ ਗੁਰਬਚਨ ਜਗਤ ਵੀ ਹੋਏ ਹੈ, ਜਿਹੜੇ ਇਸ ਵੇਲੇ ਟ੍ਰਿਬਿਊਨ ਟਰਸਟ ਦੇ ਮੈਂਬਰ ਹੈ, ਜਿਹੜੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਰਹੇ ਹੈ, ਜਿਹੜੇ ਆਈਏਐਸ ਤੇ ਆਈਪੀਐਸ ਭਰਤੀ ਕਰਦੇ ਆ, ਬਠਿੰਡੇ ਵੀ ਐਸਐਸਪੀ ਰਹੇ ਹੈ, ਇੱਥੇ ਪੀਸੀ ਡੋਗਰਾ ਵੀ ਰਹੇ ਹੈ। ਅੱਜ ਵਾਲੇ ਜਿਹੜੇ ਡੀਜੀਪੀ ਸਾਹਿਬ ਹੈ, ਇਹਨਾਂ ਦੇ ਫਾਦਰ ਇਨ ਲਾ ਹੁੰਦੇ ਸੀ, ਇੱਥੇ ਬਠਿੰਡੇ 'ਚ ਰਹੇ ਹੈ। ਔਰ ਕਈ ਮੇਰੀਆਂ ਕੰਪਲੇਂਟਸ ਦੇ ਉੱਤੇ ਉਹਨਾਂ ਨੇ ਕਈ ਅਫਸਰ ਜਿਹੜੇ ਹੈ ਸਸਪੈਂਡ ਕੀਤੇ ਆ, ਪਰਚੇ ਦਰਜ ਕੀਤੇ ਉਹਨਾਂ ਤੇ, ਉਹਨਾਂ ਨੂੰ ਜਬਰੀ ਰਿਟਾਇਰ ਵੀ ਕੀਤਾ, ਇੰਨੇ ਚੰਗੇ ਆਦਮੀ ਸੀਗੇ। ਇੱਥੇ ਆਰਐਸ ਗਿੱਲ ਵਰਗੇ ਬੰਦੇ ਵੀ ਹੋਏ ਆ ਜਿਹੜੇ ਸਪੋਰਟਸਮੈਨ ਨੂੰ ਦੇਖ ਕੇ ਵੀ ਉਹ ਮੁੰਡਾ ਚੰਗਾ ਖੇਡਦਾ ਫਿਰਦਾ ਹੈ, ਉਦੋਂ ਪੁਲਿਸ ਭੇਜ ਕੇ ਮੰਗਾ ਲੈਂਦੇ ਸੀ, ਬੰਦੇ ਨੂੰ ਪੁਲਿਸ ਭਰਤੀ ਕਰੋ ਯਾਰ, ਆਪਾਂ ਨੂੰ ਸਪੋਰਟਸਮੈਨ ਚਾਹੀਦੇ। ਠੀਕ ਹੈ, ਮਤਲਬ ਜਿਨ੍ਹਾਂ ਦੇ ਬਾਰੇ ਵਿੱਚ ਇਹ ਮਸ਼ਹੂਰ ਹੈ ਕਿ ਜੇ ਉਹ ਥਾਣਾ ਚੈੱਕ ਕਰਨ ਵਾਸਤੇ ਗਏ ਆ ਤੇ ਲੰਗਰ ਦੇ ਵਿੱਚ ਰੋਟੀ ਖਾਂਦੇ ਸੀ ਤੇ ਨਾਲ ਪੈਸੇ ਦੇ ਕੇ ਆਉਂਦੇ ਸੀ। ਇਹੋ ਜਿਹੇ ਵੀ ਪੁਲਿਸ ਅਫਸਰ ਹੈਗੇ, ਪਰ ਅੱਜ ਜਿਹੜੀ ਹਾਲਤ ਹੈ ਨਾ, ਅੱਜ ਤਾਂ ਨਿਰਾਸ਼ਾ ਹੈ।
ਪਹਿਲੀ ਗੱਲ ਤਾਂ ਕਰਨਲ ਦੇ ਮਾਮਲੇ 'ਚ ਆਪਾਂ ਦੇਖੀ ਵੀ ਕਰਨਲ ਦੇ ਨਾਲ ਜੋ ਕੁਝ ਹੋਇਆ ਹੈ, ਕਿੰਨਾ ਮਾੜਾ ਹੋਇਆ, ਕਿੰਨੀ ਤੋਏ ਤੋਏ ਹੋਈ ਹੈ, ਕਿੰਨੀ ਬਦਨਾਮੀ ਹੋਈ ਹੈ। ਔਰ ਉਸ ਮਾਮਲੇ ਨੂੰ ਹੈਂਡਲ ਕਰਨ ਦੇ ਵਿੱਚ ਸਾਡੀ ਪੰਜਾਬ ਦੀ ਲੀਡਰਸ਼ਿਪ ਹੈ ਜਿਹੜੀ, ਪੁਲਿਸ ਦੀ ਲੀਡਰਸ਼ਿਪ ਬੁਰੀ ਤਰ੍ਹਾਂ ਫੇਲ ਹੋਈ ਹੈ। ਇਹ ਮਾਮਲਾ ਤਾਂ ਜਿਹੜਾ ਪਹਿਲੇ ਪੜਾਅ ਤੇ ਹੀ ਜਿਹੜਾ ਮੁੱਕ ਜਾਣਾ ਚਾਹੀਦਾ ਸੀ। ਜਦੋਂ ਵੱਡੇ ਅਫਸਰਾਂ ਦੇ ਧਿਆਨ 'ਚ ਆ ਗਿਆ ਸੀ ਕਿ ਸਾਡੇ ਬੰਦਿਆਂ ਤੋਂ ਆਹ ਗਲਤੀ ਹੋ ਗਈ, ਉਹਨਾਂ ਨੂੰ ਨਾਲ ਦੀ ਨਾਲ ਹੀ ਸਰਗਰਮ ਹੋਣਾ ਚਾਹੀਦਾ ਸੀ। ਉਸੇ ਵੇਲੇ ਹੀ ਉਹ ਕਰਨਲ ਸਾਹਿਬ ਨੂੰ ਮਿਲਦੇ ਜਾ ਕੇ, ਉਹਨਾਂ ਦੀ ਵਾਈਫ ਨੂੰ ਮਿਲਦੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲਦੇ, ਉਹਨਾਂ ਨੂੰ ਕੰਸੋਲ ਕਰਦੇ। ਠੀਕ, ਉਹਨਾਂ ਨੂੰ ਕਰਕੇ ਉਹਨਾਂ ਮੁੰਡਿਆਂ ਨੂੰ ਜਿਹੜੀ ਹੈਗੀ ਹੈ, ਜਿਹੜੇ ਉਹਨਾਂ ਨੇ ਬਾਅਦ ਦੇ ਵਿੱਚ ਕਿਸੇ ਤੀਜੇ ਬੰਦੇ ਦੇ ਰਾਹੀਂ ਮਾਫੀ ਮੰਗੀ ਹੈ, ਸਿੱਧੀ ਆਪ ਮਾਫੀ ਮੰਗਵਾ ਦਿੰਦੇ। ਤੇ ਇਹ ਕਦੇ ਗੱਲ ਹੀ ਨਹੀਂ ਆਉਂਦੀ ਸੀ ਐਸਐਸਪੀ ਦੀ ਬਦਲੀ ਕਰੋ। ਫਿਰ ਤੁਸੀਂ ਇਹ ਦੇਖੋ ਕਿ ਜਿਹੜੇ ਆਰਮੀ ਦੇ ਆਫੀਸਰ ਆ ਕੇ ਪ੍ਰੈਸ ਕਾਨਫਰੰਸ ਕਰਦੇ ਆ, ਸਾਰਾ ਕੁਝ ਕਰਦੇ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਸ਼ਾਮ ਨੂੰ 6 ਵਜੇ ਤੱਕ ਤੁਹਾਨੂੰ ਮਿਲੂਗਾ ਇਨਸਾਫ, ਮਿਲ ਜੂ। ਔਰ ਬਾਅਦ ਦੇ ਵਿੱਚ ਜਿਹੜੇ ਉਹ ਕਹਿੰਦੇ, ਉਹ ਬੀਬੀ ਕਹਿੰਦੀ ਸਾਡੇ ਨਾਲ ਧੋਖਾ ਹੋ ਗਿਆ। ਹੁਣ ਜੇ ਆਪਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ, ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਨੇ ਮਤਲਬ ਜਿਹੜਾ ਹੈਗਾ ਵੀ ਉਹਨਾਂ ਦੇ ਆਪਦੇ ਦਿਮਾਗ 'ਚ ਆ ਗਿਆ ਕਿ ਆਪਾਂ ਉਹ ਬੀਬੀ ਨਾਲ ਗੱਲ ਨਹੀਂ ਕਰਨੀ। ਇਹਦਾ ਮਤਲਬ ਹੈ ਕਿ ਪੁਲਿਸ ਦੀ ਲੀਡਰਸ਼ਿਪ ਨੇ ਪ੍ਰੈਸ਼ਰ ਬਿਲਡ ਕੀਤਾ ਹੋਊਗਾ ਮੁੱਖ ਮੰਤਰੀ ਸਾਹਿਬ ਤੇ ਕਿ ਸਰ ਜੇ ਇਹ ਹੋ ਗਿਆ ਤਾਂ ਫਿਰ ਸਾਡਾ ਮੋਰਾਲ ਡਿੱਗ ਪਊਗਾ। ਇਹ ਪਤਾ ਨਹੀਂ ਮੋਰਾਲ ਵੀ ਐਂ ਤੁਰਿਆ ਫਿਰਦਾ, ਜਿਹੜਾ ਮੋਰਾਲ ਉਹ ਵੀ ਡਿੱਗਦਾ ਫਿਰਦਾ ਜੇਬਾਂ ਚੋਂ ਨਿਕਲ ਕੇ। ਮੋਰਾਲ ਤਾਂ ਜਿਹੜਾ ਹੈਗਾ, ਜਿਹੜੀ ਫੋਰਸ ਨੂੰ ਇਹ ਗੱਲ ਕਹਿੰਦੇ ਆ ਕਿ ਜੀ ਉਹਨੇ ਤਾਂ ਟੈਰਰਿਜ਼ਮ ਦੇ ਖਿਲਾਫ ਲੜਾਈ ਲੜੀ ਹੈ। ਜੇ ਟੈਰਰਿਜ਼ਮ ਤੋਂ ਕਹਿੰਦੇ ਜੀ ਅਸੀਂ ਤਾਂ ਟੈਰਰਿਜ਼ਮ ਖਤਮ ਕੀਤਾ ਕਰਾਇਆ, ਤੇ ਫਿਰ ਮੋਰਾਲ ਐਡਾ ਤਾਂ ਨਹੀਂ ਡਿੱਗ ਪਊਗਾ ਵੀ ਜੇ ਕਿਸੇ ਨੂੰ ਕੋਈ ਸਸਪੈਂਡ ਕਰ ਦਿਓਗੇ ਜਾਂ ਕਿਸੇ ਦਾ ਕੋਈ ਪਰਚਾ ਹੋ ਜਾਊਗਾ ਜਾਂ ਕਿਸੇ ਦੀ ਬਦਲੀ ਹੋ ਜੂ ਤੇ ਉਹਦੇ ਨਾਲ ਮੋਰਾਲ ਡਿੱਗ ਪਊ? ਐਵੇਂ ਜਿਵੇਂ ਹੁਣ ਇਸ ਮਾਮਲੇ ਦੇ ਵਿੱਚ ਜਿਹੜੀਆਂ ਰੀਲਾਂ ਤੁਰੀਆਂ ਫਿਰਦੀਆਂ, ਜਿਹੜੇ ਅਫਸਰਾਂ ਦੇ ਨਾਂ ਆ ਰਹੇ ਹੈ, ਜਿਹੜੀਆਂ ਸਾਰੀਆਂ ਗੱਲਾਂ ਆ ਰਹੀਆਂ, ਸ਼ਰਮਨਾਕ ਹੈ। ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਬੜੀ ਨਾਮਵਰ ਪੁਲਿਸ ਸੀ, ਜਿਹਦੇ ਵਿੱਚ ਮੈਂ ਗੱਲ ਕਰਕੇ ਤੇ ਕਿਹੋ ਜਿਹੇ ਬੰਦੇ ਆਏ ਇੱਥੇ। ਤੁਹਾਡੇ ਮਿਸਟਰ JF ਰਵੈਰੋ ਆਏ ਡੀਜੀਪੀ, ਇੱਕ ਵਾਰੀ ਸ਼ਬਦ ਇਸਤੇਮਾਲ ਕੀਤਾ ਸੀ ਉਹਨਾਂ ਨੇ, ਬੁਲਟ ਬਦਲੇ ਬੁਲਟ, ਗੋਲੀ ਬਦਲੇ ਗੋਲੀ ਗੱਲ ਕਹਿਤੀ ਸੀ। ਉਹਨਾਂ ਦੀ ਕ੍ਰਿਟਿਸਿਜ਼ਮ ਹੋਇਆ ਸੀ, ਉਹਨਾਂ ਨੇ ਆਪਣੇ ਉਹ ਸ਼ਬਦ ਵਾਪਸ ਲਏ ਸੀ ਕਿ ਨਹੀਂ, ਮੈਂ ਗਲਤ ਕਹਿ ਬੈਠਾ। ਇੱਥੇ ਉਹ ਵੀ ਹੋ ਗਿਆ। ਤੁਸੀਂ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਹਰ ਬੰਦੇ ਤੋਂ ਗਲਤੀ ਹੋ ਸਕਦੀ ਹੈ, ਗੁਨਾਹ ਵੀ ਹੋ ਸਕਦਾ ਹੈ, ਉਹ ਮਾਫੀ ਮੰਗ ਲੇ ਬੰਦਾ ਕੋਈ ਸਾਰਾ ਕੁਝ ਕਰਕੇ, ਉਹਨੂੰ ਕੋਈ ਮਤਲਬ ਸੰਭਾਲਣ ਦਾ ਤੌਰ ਤਰੀਕੇ ਤਾਂ ਉਹਨਾਂ। ਪਰ ਮੈਨੂੰ ਨਿਰਾਸ਼ਾ ਹੋਈ ਹੈ ਵੀ ਸਾਡੀ ਪੁਲਿਸ ਦੀ ਜਿਹੜੀ ਲੀਡਰਸ਼ਿਪ ਹੈ ਨਾ, ਲੀਡਰਸ਼ਿਪ ਜਿਹੜੀ ਹੈਗੀ ਹੈ, ਇਹਦੀ ਘਾਟ ਕਾਫੀ ਹੈ।
ਪਰ ਇੱਕ ਗੱਲ ਹੋਰ ਵੀ ਹੈ ਕਿ ਪਰ ਇੱਕ ਗੱਲ ਹੋਰ ਵੀ ਹੈ ਢਿੱਲੋਂ ਸਾਹਿਬ ਕਿ ਜੇਕਰ ਚਿੱਟਾ ਤਸਕਰੀ ਦੇ ਇਲਜ਼ਾਮ 17-17 ਗ੍ਰਾਮ ਚਿੱਟੇ ਦੇ, ਚਿੱਟਾ ਪੁਲਿਸ ਵਾਲਿਆਂ ਦੀਆਂ ਗੱਡੀਆਂ ਦੇ ਵਿੱਚੋਂ ਮਿਲੂ, ਫਿਰ ਜਿਹੜੀ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਮਤਲਬ ਪਹਿਲਾਂ ਤਾਂ ਯੁੱਧ ਇਹੀ ਛੇੜਨਾ ਚਾਹੀਦਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਉਹ ਕਾਲੀਆਂ ਭੇਡਾਂ ਕਿਹੜੀਆਂ ਨੇ, ਕਿਉਂਕਿ ਇਹ ਪੁਲਿਸ ਤੇ ਇਹ ਤਾਂ ਸਾਬਤ ਹੋ ਗਿਆ, ਇਲਜ਼ਾਮ ਪਹਿਲੀ ਵਾਰ ਨਹੀਂ ਲੱਗੇ।
ਲੀਡਰਸ਼ਿਪ ਕੁਆਲਿਟੀਜ਼ ਹੈ ਨਹੀਂ।
ਇਲਜ਼ਾਮ ਅਕਸਰ ਪਿੰਡ ਵਾਸੀ, ਜਿਹੜੇ ਪਿੰਡ ਦੇ ਵਿੱਚ ਚਿੱਟਾ ਵਿਕਦਾ, ਉਹ ਪਿੰਡ ਵਾਸੀ ਵੀ ਇਲਜ਼ਾਮ ਜਿਹੜੇ ਲਾਉਂਦੇ ਆ ਕਿ ਪੁਲਿਸ ਕੁਝ ਕਰਦੀ ਨਹੀਂ, ਪੁਲਿਸ ਹਫਤਾ ਲੈਣ ਆਉਂਦੀ ਆ, ਪੁਲਿਸ ਇਹ ਕਰੋ, ਮਤਲਬ ਸਵਾਲ ਲੰਬੇ ਸਮੇਂ ਤੋਂ ਖੜੇ ਹੁੰਦੇ ਆਏ ਨੇ। ਤਾਂ ਫਿਰ ਲੱਗਦਾ ਕਿ ਇਸ ਤਰੀਕੇ ਦੇ ਨਾਲ ਨਸ਼ਾ ਖਤਮ ਹੋ ਸਕਦਾ ਪੰਜਾਬ 'ਚੋਂ?
ਨਹੀਂ, ਨਸ਼ਾ ਕਿਵੇਂ ਖਤਮ ਹੋ ਜੂ? ਹੁਣ ਜੇ ਕੋਈ ਪੁਲਿਸ ਨਾਲ ਸੰਬੰਧਿਤ ਵਿਅਕਤੀ ਹੈ ਜਾਂ ਕੋਈ ਬੀਬੀ ਹੈ ਜੀ, ਉਹਦੇ ਵਰਦੀ ਪਾਈ ਹੋਈ ਹੈ, ਉਹਦੀ ਗੱਡੀ ਦੇ ਵਿੱਚ ਨਸ਼ਾ ਆਉਂਦਾ ਹੈ, ਇਹ ਨਸ਼ਾ ਉਸ ਵੇਲੇ ਬਰਾਮਦ ਹੁੰਦਾ ਹੈ ਜਦੋਂ ਯੁੱਧ ਨਸ਼ਿਆਂ ਵਿਰੁੱਧ ਹੋ ਰਿਹਾ ਹੋਵੇ। ਤੇ ਜਿਨ੍ਹਾਂ ਨੇ ਯੁੱਧ ਕਰਨਾ ਤੇ ਯੁੱਧ ਕਰਨ ਵਾਲੇ ਯੋਧੇ ਹੀ ਮਤਲਬ ਜਿਹੜੇ ਹੈਗੇ ਆ, ਉਹਨਾਂ ਦੀਆਂ ਜੇਬਾਂ 'ਚ ਨਸ਼ਾ ਤੁਰਿਆ ਫਿਰਦਾ ਤੇ ਬੰਦ ਕਿਵੇਂ ਹੋ ਜਾਊਗਾ?
ਠੀਕ ਹੈ। ਦੂਜੀ ਗੱਲ ਇਹ ਕਿ ਹਕੂਮਤ ਨੂੰ ਦੇਖਣਾ ਚਾਹੀਦਾ ਹੈ। ਹਕੂਮਤ ਦੀਆਂ ਜਿਹੜੀਆਂ ਹਕੂਮਤ ਦੀਆਂ ਨੱਕ, ਅੱਖਾਂ, ਕੰਨ ਬੜਾ ਕੁਝ ਸੁਣਦੀਆਂ ਹੁੰਦੀਆਂ। ਪ੍ਰਕਾਸ਼ ਸਿੰਘ ਬਾਦਲ ਆਖਦੇ ਹੁੰਦੇ ਸੀ ਕਿ ਮੈਨੂੰ ਕਣ ਕਣ ਦਾ ਪਤਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਮੁੱਖ ਮੰਤਰੀ ਦੇ ਕੋਲੇ ਬੜੀ ਪਾਵਰ ਹੁੰਦੀ ਹੈ, ਕੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਡੀਆਂ ਕਿਹੜੀਆਂ ਕਿਹੜੀਆਂ ਕਾਲੀਆਂ ਭੇਡਾਂ ਸਾਡੇ ਕੋਲ, ਕਿੰਨੇ ਕੁ ਬੰਦਿਆਂ ਨੂੰ ਸਜ਼ਾਵਾਂ ਦਿੱਤੀਆਂ ਤੁਸੀਂ ਕਿ ਐਸੇ ਨੂੰ ਟੈਸਟ ਕੇਸ ਬਣਾਓ। ਇਸ ਬੀਬੀ ਦੇ ਨਾਲ ਕਿਹਦੀ ਕਿਹਦੀ ਇਨਵੋਲਵਮੈਂਟ ਹੈ? ਕੋਈ ਪਹਿਲਾ ਕੇਸ ਥੋੜਾ ਹੀ ਹੈ। ਕਿੰਨੇ ਚਿਰ ਦਾ ਰੌਲਾ ਪੈਂਦਾ? ਜਿਹੜੀ ਉਹਦੀ ਅੱਜ ਜਿਹੜੀ ਬੀਬੀ ਦੀ ਤੁਸੀਂ ਗੱਲ ਕਰਦੇ ਆ, ਗੁਰਮੀਤ ਕੌਰ, ਉਹ ਕਿੰਨੇ ਚਿਰ ਦੀ ਰੌਲਾ ਪਾਉਂਦੀ ਫਿਰਦੀ ਹੈ, ਕਿੰਨੇ ਚਿਰ ਦੀ ਉਹ ਗੱਲ ਕਰਦੀ ਫਿਰਦੀ ਹੈ? ਇਹਦਾ ਮਤਲਬ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇਧਰ।
ਪਰ ਇੱਕ ਗੱਲ ਹੋਰ ਵੀ ਹੈ ਕਿ ਜਿਵੇਂ ਉਹ ਵੀ ਕਹਿੰਦੀ ਹੈ ਕਿ ਬਹੁਤ ਆਫੀਸਰਾਂ ਦੇ ਨਾਮ ਨੇ, ਤੁਹਾਨੂੰ ਲੱਗਦਾ ਕਿ ਪੁਲਿਸ ਆਪਣਿਆਂ ਦੇ ਨਾਮ ਸੁਖਾਲਿਆਂ ਬਾਹਰ ਆਉਣ ਦੇ ਦੂ ਜਾਂ ਆਪਣਿਆਂ ਤੇ ਹੀ ਕਾਰਵਾਈ ਸੁਖਾਲਿਆਂ ਹੋਊ? ਕਿਉਂਕਿ ਜੇਕਰ ਅਮਨਦੀਪ ਕੌਰ ਬੋਲਦੀ ਹੈ, ਕਿਉਂਕਿ ਹਾਲਾਂਕਿ ਗੁਰਮੀਤ ਕੌਰ ਕਹਿੰਦੇ ਨੇ ਕਿ ਬਹੁਤ ਵੱਡੇ ਵੱਡੇ ਨਾਮ ਨੇ, ਬਹੁਤ ਵੱਡੇ ਅਫਸਰਾਂ ਦੇ ਨੇ, ਜੇ ਬੀਬੀ ਅਮਨਦੀਪ ਕੌਰ ਜਿਹੜੇ ਨੇ ਜੇਕਰ ਉਹ ਬੋਲਦੇ ਨੇ ਤਾਂ ਬਹੁਤ ਵੱਡੇ ਵੱਡੇ ਅਧਿਕਾਰੀਆਂ ਦੇ ਨਾਮ ਨਸ਼ਰ ਹੋ ਸਕਦੇ ਨੇ, ਜਗਜ਼ਾਹਿਰ ਹੋ ਸਕਦੇ ਨੇ।
ਦੇਖੋ, ਗੱਲ ਹੈ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਪੁਲਿਸ ਐਕਟਿਵ ਹੁੰਦੀ ਹੈ, ਤੁਹਾਡਾ ਪਤਾ ਲੈਣਾ, ਮੇਰਾ ਪਤਾ ਲੈਣਾ, ਸਰਵੀਲੈਂਸ ਨਾਲ ਦੀ ਨਾਲ ਆਪਣੇ ਟੈਲੀਫੋਨ ਤੇ ਲੱਗ ਜਾਂਦੀ ਹੈ ਕਿ ਇਹਨਾਂ ਨੂੰ ਕੌਣ ਫੋਨ ਕਰਦਾ, ਕੀ ਕੁਛ ਕਰਦਾ ਕਰਾਉਂਦਾ, ਨਾਲ ਦੀ ਨਾਲ ਹੀ ਉਹ ਗੱਲ ਕਰ ਲੈਂਦੀ ਹੈ। ਭੁੱਕੀ ਦਾ ਟਰੱਕ ਰਾਜਸਥਾਨ ਚੋਂ ਚੱਲਦਾ ਹੈ, ਜਿਹੜੇ ਬੰਦੇ ਦੇ ਉੱਤੇ ਸ਼ੱਕ ਹੁੰਦਾ ਵੀ ਉਹ ਬੰਦੇ ਕਿੱਥੇ ਫਿਰਦੇ ਆ, ਪਤਾ ਲੱਗਿਆ ਟੈਲੀਫੋਨ ਦੀ ਲੋਕੇਸ਼ਨ ਦੱਸਦੀ ਹੈ ਕਿ ਬੰਦਾ ਉੱਥੇ ਫਿਰਦਾ ਹੈ। ਉੱਥੇ ਉਹ ਆਪਣੇ ਬੰਦੇ ਸੋਰਸ ਲਾ ਕੇ ਵੀ ਅੱਜ ਹੁਣ ਇਹ ਟਰੱਕ ਚੱਲ ਪਿਆ, ਟਰੱਕ ਕਿੱਧਰ ਨੂੰ ਆਉਂਦਾ, ਡਰਾਈਵਰ ਕੌਣ ਹੈ, ਕੰਡਕਟਰ ਕੌਣ ਹੈ, ਇਹ ਸਾਰਾ ਪਤਾ ਟੈਲੀਫੋਨ ਦੀ ਜਿਹੜੀ ਹੈ ਸਰਵੀਲੈਂਸ ਤੋਂ ਲੱਗ ਜਾਂਦਾ ਹੈ। ਪਰ ਹੁਣ ਗੱਲ ਇਹ ਹੈ ਕਿ ਬੀਬੀ ਦੇ ਕੋਲੋਂ ਕਹਿੰਦੇ ਦੋ ਆਈਫੋਨ ਮਿਲੇ ਹੈ।
ਬਿਲਕੁਲ, 1.5-1.5 ਲੱਖ ਵਾਲੇ।
1.5-1.5 ਲੱਖ ਵਾਲੇ, 2-2 ਲੱਖ ਵਾਲੇ, ਮੈਨੂੰ ਨਹੀਂ ਪਤਾ ਕਿੰਨੇ ਦੇ, ਦੋ ਆਈਫੋਨ ਮਿਲੇ ਹੈ। ਉਹ ਆਈਫੋਨ ਤਾਂ ਹੁਣ ਜਿਹੜੀ ਕੇਸ ਪ੍ਰਾਪਰਟੀ ਹੈ, ਵੇਖ ਲੈਣ ਉਹ ਚੋਂ ਕੱਢ ਕੇ ਕਿਹਦੇ ਕਿਹਦੇ ਨਾਂ ਹੈ, ਕਿਹਦੇ ਕਿਹਦੇ ਨਾਲ ਗੱਲਾਂ ਹੋਣੀਆਂ, ਕੱਢ ਲੈਣ ਉਹਨਾਂ ਦੀਆਂ ਕਾਲਾਂ। ਤੇ ਜੇ ਕਾਲਾਂ ਕੱਢਣਗੇ ਤੇ ਵੱਡੇ ਵੱਡੇ IPS ਅਫਸਰ ਆ ਜਾਣਗੇ, ਮੈਂ ਗਰੰਟੀ ਨਾਲ ਕਹਿ ਸਕਦਾ। ਕੱਲ ਵੀ ਜਿਹੜੀ ਇਹ ਟਰੈਪ ਕਾਮਯਾਬ ਕਿਉਂ ਹੋ ਗਿਆ? ਇਹ ਟਰੈਪ ਇਸ ਕਰਕੇ ਹੋਇਆ ਕਿ ਫੋਰਸਾਂ ਦੋ ਸੀ। ਲੋਕਲ ਪੁਲਿਸ ਦੇ ਨਾਲ ਜਿਹੜੀ ਹੈਗੀ ਹੈ ਆਪਣੀ ਤੁਹਾਡੀ ਨਾਰਕੋਟਿਕ ਬਿਊਰੋ ਹੈ, ਜਿਹੜੀ ਨਾਰਕੋਟਿਕ ਫੋਰਸ ਹੈ, ਉਹ STF ਹੈ, ਕੀ ਹੈ, ਨਾਰਕੋਟਿਕ ਹੈ ਉਹਦੇ ਚ, ਜਿਹਦੇ ਇੰਚਾਰਜ ਤਾਂ ਸਰਦਾਰ ਕੁਲਦੀਪ ਸਿੰਘ ਹੈ ਜਿਹੜੇ DGP ਹੈ, ਲੇਕਿਨ ਜਿਹੜੇ ADGP ਹੈ ਨਿਲਭ ਕਿਸ਼ੋਰ ਨੂੰ ਨਹੀਂ, ਉਹਨਾਂ ਦਾ ਬੜਾ ਵੱਡਾ ਨਾਂ ਹੈ ਕਿ ਉਹ ਕਦੇ ਕਿਸੇ ਦੇ ਦਬਾਅ ਥੱਲੇ ਨਹੀਂ ਆਉਂਦੇ। ਔਰ ਇੱਕ IPS ਅਫਸਰ ਜਿਹੜਾ ਨਿਗਰਾਨ ਲਾਇਆ ਸੀ, ਉਹ ਕੋਈ ਇਹ ਨਹੀਂ, ਹਾਲਾਂਕਿ ਉਸ IPS ਅਫਸਰ ਦੀ ਜੁਰੀਡਿਕਸ਼ਨ ਨਹੀਂ ਬਣਦੀ, ਉਹ SHO ਕਿਤੇ ਹੋਰ ਲੱਗੇ ਸੀ, ਉਹਨਾਂ ਨੂੰ ਬਤੌਰ ਨਿਗਰਾਨ ਵੀ ਕਿਤੇ ਇੱਕ IPS ਅਫਸਰ ਨੂੰ ਦੇਖ ਕੇ ਦੂਜੀ ਪੁਲਿਸ ਜਿਹੜੀ ਹੈ ਉਹ ਖਿਸਕਦੀ ਨਹੀਂ, ਉਹ ਕੁਛ ਨਾ ਕੁਛ ਕਰੂਗੀ। ਉਹ ਦੋ ਫੋਰਸਸ ਹੋ ਗਈਆਂ, IPS ਅਫਸਰ ਦੀ ਨਿਗਰਾਨੀ ਹੈ, ਪਾਸੇ ਤੇ ਖੜੋਤਾ ਹੈ, ਔਰ ਉਹਨਾਂ ਨੇ ਮਤਲਬ ਜਿਹੜਾ ਹੈਗਾ ਸਾਰਾ ਕੁਝ ਬਰਾਮਦ ਕਰ ਲਿਆ। ਉਹ ਤਾਂ ਬੀਬੀ ਦਾ ਗੁਰਮੀਤ ਕੌਰ ਤਾਂ ਕਹਿੰਦੀ ਹੈ ਕਿਲੋ ਦੇ ਕਰੀਬ ਸੀ ਮਾਲ। ਤੇ ਗ੍ਰਾਮ ਤਾਂ 17 ਹੀ ਬਰਾਮਦ ਹੁੰਦਾ ਨਾ। ਠੀਕ ਹੈ, ਇਹ ਇਸ ਕਰਕੇ ਜੇ ਲੱਭਣਾ ਹੋਵੇ ਕੀ ਨਹੀਂ ਲੱਭ ਸਕਦਾ? ਸਭ ਕੁਝ ਲੱਭ ਸਕਦੇ। ਕੇਜਰੀਵਾਲ ਸਾਹਿਬ ਤਾਂ ਬਹੁਤ ਕਾਬਲ ਆਦਮੀ ਹੈ, ਟੈਲੀਫੋਨਾਂ ਦੀ ਉਹਨਾਂ ਨੂੰ ਬੜੀ ਮੁਹਾਰਤ ਹੈ, ਉਹਨਾਂ ਦਾ IT cell ਬਹੁਤ ਮਜ਼ਬੂਤ ਹੈ, ਉਹ ਖੋਲ ਕੇ ਦੇਖ ਲੈਣ ਵੀ ਆ ਨੰਬਰ ਕਿਹਦੇ ਕਿਹਦੇ ਕੀ ਕੁਛ ਹੈ।
ਬੀਬੀ ਦਾ ਲਿਵਿੰਗ ਸਟੈਂਡਰਡ ਦੇਖ ਕੇ, ਹਾਲਾਂਕਿ ਤੁਸੀਂ ਪਹਿਲਾਂ ਵੀ ਗੱਲ ਕਰੀ ਹੈ, ਲਿਵਿੰਗ ਸਟੈਂਡਰਡ ਦੇਖ ਕੇ ਜਿਹੜੀਆਂ ਉਹ ਵੀਡੀਓਜ਼ ਬੀਬੀ ਨੇ ਬਣਾਈਆਂ ਹੋਈਆਂ ਉਹ ਨੇ, ਜਾਂ ਜਿਹੜੀਆਂ ਥਾਰਾਂ ਨੇ, ਜਿਹੜੀਆਂ ਆਈਫੋਨ ਨੇ ਮਹਿੰਗੇ ਮਹਿੰਗੇ, ਜਾਂ 2 ਕਰੋੜ ਦੀ ਕੋਠੀ ਦੀ ਗੱਲ ਜਿਹੜੀ ਵਿਰਾਟ ਗ੍ਰੀਨ ਦੇ ਵਿੱਚ ਹੁੰਦੀ ਆ, ਤੇ ਹੋਰ ਵੀ ਸ਼ਾਇਦ ਇੱਕ ਆਦਰਸ਼ ਨਗਰ ਦੇ ਵਿੱਚ ਵੀ ਪਲਾਟ ਦੀ ਗੱਲ ਹੁੰਦੀ ਹੈ ਜਿਹੜਾ ਉਹਨੇ ਆਪਦੇ ਬ੍ਰਦਰ ਦੇ ਨਾਂ ਤੇ ਲਿਆ ਸੀ, ਜਿਹੜਾ ਪ੍ਰਾਈਵੇਟ ਨੌਕਰੀ ਕਰਦਾ। ਲਿਵਿੰਗ ਸਟੈਂਡਰਡ ਦੇਖ ਕੇ ਲੱਗਦਾ ਹੈ ਕਿ ਇੱਕ ਸੀਨੀਅਰ ਕਾਂਸਟੇਬਲ ਦਾ ਲਿਵਿੰਗ ਸਟੈਂਡਰਡ ਐਦਾਂ ਦਾ ਹੋ ਸਕਦਾ ਹੈ?
ਦੇਖੋ, ਗੱਲ ਇੱਕ ਇਹ ਹੈ, ਮੈਨੂੰ ਤਾਂ ਹੁਣ ਲਿਵਿੰਗ ਸਟੈਂਡਰਡ ਵਾਲੀ ਗੱਲ ਇਹ, ਕਿਸੇ ਬੰਦੇ ਦੀ ਪਛਾਣ ਆਪਾਂ ਉਹਦੇ ਕੱਪੜਿਆਂ ਤੋਂ ਕਰਦੇ ਹਾਂ ਵੀ ਉਹਦੇ ਕੱਪੜੇ ਕਿਹੋ ਜਿਹੇ ਹੈ।
ਬਿਲਕੁਲ। ਬਿਲਕੁਲ।
ਜੇ ਕੋਈ ਬੰਦਾ ਥਾਣੇ ਜਾਂਦਾ, ਥਾਣੇਦਾਰ ਨਾਲ ਦੀ ਨਾਲ ਦੇਖ ਲੈਂਦਾ ਉਹਦੇ ਕੱਪੜੇ ਕਿਹੋ ਜਿਹੇ ਪਾਏ ਹੈ। ਚਲੋ ਹੁਣ ਤਾਂ ਪੈਂਟਾਂ ਕਮੀਜ਼ਾਂ ਆ ਗਈਆਂ, ਪੁਰਾਣੇ ਜ਼ਮਾਨੇ 'ਚ ਪੋਥੇ ਬੰਨ੍ਹੇ ਹੁੰਦੇ ਸੀ, ਚਾਦਰੇ ਬੰਨ੍ਹੇ ਹੁੰਦੇ ਸੀ। ਚਾਦਰਾ ਦੇਖ ਕੇ ਕਹਿੰਦੇ ਸੀ ਤਾਂ ਕੋਈ ਜੈਲਦਾਰ ਨੰਬਰਦਾਰ ਹੋਊਗਾ, ਠੀਕ ਹੈ, ਉਹਨੂੰ ਕੁਰਸੀ ਨਾਲ ਦੀ ਨਾਲ ਮਿਲ ਜਾਂਦੀ ਸੀ।
ਬਿਲਕੁਲ। ਬਿਲਕੁਲ।
ਤੇ ਦੂਜਾ ਜੇ ਲਿਬੜੇ ਜਿਹੇ ਕੱਪੜਿਆਂ ਵਾਲਾ ਬੰਦਾ ਆ ਜੇ, ਮੈਂ ਕਈ ਵਾਰੀ ਦੇਖਿਆ, ਸਾਡੇ ਇੱਕ ਬਹੁਤ ਇੱਥੇ ਬੜੇ ਪੜ੍ਹੇ ਲਿਖੇ ਬੰਦੇ ਸੀ ਦੋ, ਉਹ ਲੈਫਟ ਮੂਵਮੈਂਟ ਨਾਲ, ਜਿਹੜੀ ਨਕਸਲੀ ਮੂਵਮੈਂਟ ਨਾਲ ਜੁੜੇ ਹੁੰਦੇ ਸੀ। ਉਹ ਦੱਸਦੇ ਹੁੰਦੇ, ਕਹਿੰਦੇ ਵੀ ਇੱਕ ਵਾਰੀ ਕੋਈ ਕਿਸੇ ਲਾਲਿਆਂ ਦੀ ਬਰਾਤ ਸੀਗੀ, ਮੁੰਡਾ ਉਹਨਾਂ ਦੇ ਨਾਲ ਪੜ੍ਹਦਾ ਸੀ, ਉਹ ਕਹਿੰਦਾ ਮੈਂ ਵਿਆਹ ਨਹੀਂ ਕਰਾਉਂਦਾ ਜੇ ਤੁਸੀਂ ਮੇਰੇ ਨਾਲ ਨਹੀਂ ਆਉਂਦੇ।
ਹਾਂ।
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਮਤਲਬ ਤੁਹਾਡੇ ਸਟੂਡੈਂਟ ਮੂਵਮੈਂਟ ਨਾਲ ਜੁੜੇ ਹੁੰਦੇ ਸੀ ਲੋਕ, ਲੈਫਟ ਮੂਵਮੈਂਟ ਨਾਲ ਜੁੜੇ ਹੁੰਦੇ ਸੀ, ਉਹ ਕੱਪੜੇ ਬਾਹਲੇ ਤੜਕ ਭੜਕ ਵਾਲੇ ਨਹੀਂ ਪਾਉਂਦੇ ਤੇ ਜੀਨ ਦੀ ਪੈਂਟ ਪਾ ਲੈਂਦੇ, ਕਮੀਜ਼ ਪਾ ਲੈਂਦੇ।
ਹੂੰ ਹੂੰ
ਉਹ ਚਲੇ ਗਏ, ਕਹਿੰਦੇ ਜੀ ਅਸੀਂ ਚਲੇ ਗਏ, ਜਾ ਕੇ ਖੜ੍ਹ ਗਏ ਤੇ ਉਹ ਸੇਠ ਮੂਹਰੇ ਮੂਹਰੇ ਚਲੇ ਗਏ, ਉਹਨਾਂ ਨੂੰ ਬਾਜੇ ਬੂਜੇ ਵਜਾ ਕੇ ਲੈ ਗਏ ਵੀ ਆਓ ਜੀ ਬ੍ਰੇਕਫਾਸਟ ਕਰੋ। ਤੇ ਉਹ ਜਿਹੜਾ ਉਹਨਾਂ ਦਾ ਲੀਡਰ ਸੀਗਾ ਹਰਭਜਨ ਸਿੰਘ ਸੋਹੀ ਸੀ ਕਾਮਰੇਡ, ਜਿਹੜੇ ਤੁਹਾਡੇ ਆ ਬੜੇ ਵੱਡੇ ਲੀਡਰ ਸੀਗੇ, ਉਹ ਕਹਿੰਦੇ ਆ ਨਾਲ ਦੇ ਬੰਦੇ ਨੂੰ ਕਹਿੰਦੇ ਯਾਰ ਖੜ ਜਾ, ਪਹਿਲਾਂ ਇਹਨੂੰ ਕਾਹਲਿਆਂ ਨੂੰ ਖਾ ਲੈਣ ਦੇ, ਆਪਾਂ ਚਾਹ ਪੀਣੀ ਆ ਮਗਰੋਂ ਪੀ ਲਾਂਗੇ।
ਹੂੰ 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 ਹਾਂ
ਉਹ ਕਹਿੰਦੇ ਵੀ ਅਸੀਂ ਖੜ੍ਹੇ ਆ ਤੇ ਇੱਕ ਲਾਲਾ ਜੀ ਆਏ, ਉਹ ਕਹਿੰਦੇ ਭਾਈ ਸਾਹਿਬ ਗੱਲ ਹੈ ਫਿਰ ਕਿਤੇ ਮੁੱਕ ਨਾ ਜਾਵੇ, ਤੁਸੀਂ ਡਰਾਈਵਰ ਆਪਣੀ ਬੱਸ ਸੰਭਾਲਣੀ ਹੋਣੀ ਹੈ ਨਾ, ਡਰਾਈਵਰ ਕੰਡਕਟਰ ਸਾਂਭ ਕੇ ਕਹਿੰਦੇ ਤੁਸੀਂ ਵੀ ਖਾ ਪੀ ਲਓ। ਮਤਲਬ ਜਿਹੜੇ ਬੰਦੇ PhDਆਂ ਕੀਤੀਆਂ ਵੀ ਹੈ, ਅੰਗਰੇਜ਼ੀ ਦੇ ਪ੍ਰੋਫੈਸਰ ਰਹੇ ਹੋਏ ਹੈ, ਉਹਨਾਂ ਦੇ ਕੱਪੜੇ ਦੇਖ ਕੇ ਵੀ ਡਰਾਈਵਰ ਕੰਡਕਟਰ ਹੋਣਗੇ ਵੀ ਕਿਤੇ ਕੱਪੜਿਆਂ ਤੋਂ ਤਾਂ ਬੜਾ ਕੁਝ ਪਤਾ ਲੱਗ ਜਾਂਦਾ ਵੀ ਕੌਣ ਕੀ ਹੈ।
ਹਾਂ ਹਾਂ ਤਾਂ ਜੀ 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 ਹਾਂ,
ਠੀਕ ਹੈ, ਇਸ ਕਰਕੇ ਹੈ ਬੜਾ ਕੁਝ ਕੱਪੜੇ ਬੋਲਦੇ ਹੁੰਦੇ ਆ।
ਬੋਲਦੇ ਹੁੰਦੇ ਆ।
ਹਾਂਜੀ,
ਤਾਂ ਲੱਗਦਾ ਕਿ ਜੇਕਰ ਪੁਲਿਸ ਸਹੀ ਜਾਂਚ ਕਰੇ ਜਾਂ ਸਹੀ ਤਰੀਕੇ ਨਾਲ ਇਸ ਮਸਲੇ, ਬਠਿੰਡੇ ਵਾਲਾ ਜੋ ਮਸਲਾ ਹੋਇਆ, ਇਹ ਸਹੀ ਤਰੀਕੇ ਦੇ ਨਾਲ ਜਾਂਚ ਇਸ ਚੀਜ਼ ਦੀ ਹੋਵੇ ਤਾਂ ਬਹੁਤ ਵੱਡੇ ਵੱਡੇ ਮਗਰਮੱਛਾਂ ਨੂੰ ਹੱਥ ਪੈ ਸਕਦਾ ਹੈ।
ਮੈਂ ਨਾ ਇੱਕ ਤੁਹਾਡਾ ਮਤਲਬ ਜਿਹੜਾ ਇਸ ਮਾਧਿਅਮ ਦੇ ਰਾਹੀਂ ਮੈਂ ਇੱਕ ਸਵਾਲ ਪਾ ਦਿੰਦਾ, ਸਰਕਾਰ ਦੀ ਇਮਾਨਦਾਰੀ ਇਸੇ ਗੱਲ ਤੋਂ ਦੇਖੀ ਜਾਊ, ਇਹਦੀ ਜਾਂਚ ਸਿਰਫ ਤੇ ਸਿਰਫ ਨਿਰਲਭ ਕਿਸ਼ੋਰ ਨੂੰ ਦੇ ਦੇਣ।
ਬਿਲਕੁਲ।
ਨਿਰਲਭ ਕਿਸ਼ੋਰ ਜਿਹੜੇ ਇੱਕ ਅਜਿਹੇ IPS ਅਫਸਰ ਹੈ ਜੀ, ਜਾਂਚ ਉਹਨਾਂ ਨੂੰ ਕਹਿ ਦੇਣ ਜੀ ਫ੍ਰੀ ਹੈਂਡ ਹੈ ਤੁਹਾਨੂੰ, ਤੁਸੀਂ ਕਰਦੇ 2 ਘੰਟੇ ਸਭ ਨੂੰ ਨੰਗੇ ਕਰ ਦੇਣਗੇ। ਬਹੁਤ ਵੱਡੇ ਵੱਡੇ ਟੋਪ ਟਰੰਕ ਆ ਜਾਣਗੇ, ਉਹ ਆ ਜਾਣਗੇ ਜਿਹੜੇ ਹਰਮਨ ਪਿਆਰੇ ਆ ਸਰਕਾਰ ਦੇ, ਉਹਨਾਂ ਦੇ ਨਾਂ ਆ ਜਾਣਗੇ।
ਹੂੰ।